ਸੋ ਵੇਖੋ, ਅੱਜ ਸਾਡੇ ਬਜ਼ੁਰਗ, ਕਿਸਾਨ, ਨੌਜਵਾਨ ਬਾਰਡਰਾਂ ਦੇ ਉੱਤੇ ਬੈਠੇ, ਜਿਨ੍ਹਾਂ ਨੂੰ ਟੀਅਰ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਉਹਨਾਂ ਤੇ ਲਾਠੀ ਚਾਰਜ ਕੀਤਾ ਜਾ ਰਿਹਾ, ਤਾਰਾਂ ਲਾ ਦਿੱਤੀਆਂ, ਧਰਤੀ ਦੇ ਕਿੱਲ ਗੱਡੇ ਗਏ ਵੀ ਟਰੈਕਟਰ ਅੱਗੇ ਨਾ ਲੰਘ ਜਾਣ, ਟਾਇਰ ਪਾੜ ਜਾਣ ਇਹਨਾਂ ਦੇ। ਕਿੰਨੇ ਤਰ੍ਹਾਂ ਦਾ ਤਸ਼ੱਦਦ। ਆਪਣੇ ਹੱਕ ਮੰਗਣ ਵਾਸਤੇ ਰੋਸ ਕਰਨ ਦਾ, ਪ੍ਰੋਟੈਸਟ ਕਰਨ ਦਾ ਹਰ ਇੱਕ ਨੂੰ ਹੱਕ ਹੈ, ਪਰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ ਇੰਨੀਆਂ ਜ਼ਾਲਮ ਹੋ ਚੁੱਕੀਆਂ ਨੇ, ਜੇ ਕੋਈ ਆਪਣੇ ਹੱਕ ਵਾਸਤੇ ਕੋਈ ਰੋਸ ਵੀ ਕਰਨਾ ਚਾਹੁੰਦਾ ਹੈ, ਹੱਕ ਮੰਗਣ ਵਾਸਤੇ ਵੀ ਜਾਣਾ ਚਾਹੁੰਦਾ ਹੈ, ਉਹਨੂੰ ਵੀ ਨਹੀਂ ਜਾਣ ਦਿੰਦੀਆਂ। ਕੱਲ੍ਹ ਅਸੀਂ ਪੜ੍ਹ ਰਹੇ ਸੀ ਇੱਕ ਆਰਟੀਕਲ, ਲੇਖ, ਕਹਿੰਦੇ ਯੂਰਪ ਦੇ ਕਈ ਦੇਸ਼ਾਂ ਦੇ ਵਿੱਚ ਵੀ ਕਿਸਾਨ ਜਿਹੜੇ ਨੇ, ਅੰਗਰੇਜ਼ ਕਿਸਾਨ ਧਰਨੇ ਲਾ ਰਹੇ ਆ, ਉਹਨਾਂ ਦੀਆਂ ਆਪਣੀਆਂ ਮੰਗਾਂ ਹੋਣਗੀਆਂ। ਕਹਿੰਦੇ ਜਰਮਨ ਦੇ ਵਿੱਚ ਵੀ, ਜਰਮਨੀ ਦੇ ਵਿੱਚ ਇੱਦਾਂ ਹੀ ਟਰੈਕਟਰ ਇਕੱਠੇ ਲੈ ਕੇ ਬਰਲਿਨ ਸ਼ਹਿਰ ਦੇ ਵਿੱਚ ਅੰਗਰੇਜ਼ਾਂ ਨੇ ਜਾਣਾ ਸੀ। ਬਰਲਿਨ ਵੱਡਾ ਸ਼ਹਿਰ ਹੈ ਉਹਨਾਂ ਦਾ, ਸਰਕਾਰ ਨੂੰ ਪਤਾ, ਉਹਨਾਂ ਨੇ ਰੋਕਿਆ ਹੀ ਨਹੀਂ ਕੋਈ ਵੀ, ਕੋਈ ਨਹੀਂ ਰੋਕਿਆ, ਟ੍ਰੈਫਿਕ ਵੀ ਨਹੀਂ ਰੋਕਣ ਦਿੱਤੀ। ਸਾਰੇ ਕਿਸਾਨ ਬਰਲਿਨ ਸ਼ਹਿਰ 'ਚ ਪਹੁੰਚ ਗਏ, ਬੈਠ ਗਏ, ਜਾ ਕੇ ਪਹੁੰਚ ਗਏ। ਫਿਰ ਕਹਿੰਦੇ ਜਿਹੜਾ ਉੱਥੋਂ ਦਾ ਖੇਤੀਬਾੜੀ ਮੰਤਰੀ ਸੀ ਨਾ, ਉਹ ਧਰਨੇ ਤੇ ਆਪ ਆਇਆ, ਆਪ ਉਹਨਾਂ ਦੀਆਂ ਮੰਗਾਂ ਸੁਣੀਆਂ, ਉਹਨਾਂ ਨੂੰ ਭਰੋਸਾ ਦਿੱਤਾ ਵੀ ਜਿੰਨਾ ਮੈਂ ਕਰ ਸਕਦਾ ਓਨਾ ਤੁਹਾਡਾ ਜਿਹੜਾ ਹੱਕ ਦੇਣ ਦਾ ਯਤਨ ਕਰੂੰਗਾ। ਕਿਸੇ ਨੂੰ ਇੱਕ ਲਾਠੀ ਚਾਰਜ ਤਾਂ ਦੂਰ ਦੀ ਗੱਲ ਹੈ, ਕਿਸੇ ਨੂੰ ਇੱਕ ਵਾਲ ਜਿੰਨੀ ਸੱਟ ਵੀ ਨਹੀਂ ਵੱਜੀ। ਸੋ ਇੱਥੇ ਸਰਕਾਰਾਂ ਜਿੱਦੀ ਬਣ ਗਈਆਂ, ਅੜੀਅਲ ਸੁਭਾਅ ਬਣਾ ਲਿਆ ਵੀ ਹਾਂ, ਇਹ ਕਰਨ ਨਹੀਂ ਦੇਣਾ, ਅਸੀਂ ਹੋਣ ਨਹੀਂ ਦੇਣਾ। ਇਹ ਪੰਜਾਬੀ ਕੌਮ ਹੈ, ਇਹਨਾਂ ਨੇ ਰਾਜ ਕੀਤੇ ਹੈ, ਇਹਨਾਂ ਦੇ ਖੂਨ ਦੇ ਵਿੱਚ ਅਣਖ ਹੈ, ਆਪਣੇ ਖੂਨ ਦੇ ਵਿੱਚ ਅਣਖ ਹੈ। ਜਿਵੇਂ ਜਿਵੇਂ ਰੋਕਾਂਗੇ, ਉਵੇਂ ਉਵੇਂ ਸਾਡੇ ਅੰਦਰ ਇਹ ਅਣਖ ਵੱਧਦੀ ਹੈ ਵੀ ਤੂੰ ਰੋਕ, ਮੈਂ ਇੱਥੋਂ ਲੰਘੂ। ਹਾਂ, ਜੇ ਪਿਆਰ ਦੇ ਨਾਲ ਕਹੇਂ, ਬਾਂਹ ਫੜਾਉਣੀ ਤਾਂ ਇੱਕ ਪਾਸੇ, ਭਾਵੇਂ ਗਲ ਵੱਢ ਲੈ ਮੇਰਾ। ਤੇ ਜੇ ਹੁਣ ਗੁੱਸੇ ਦੇ ਨਾਲ, ਧੱਕੇ ਦੇ ਨਾਲ ਕਹੇਂ, ਫਿਰ ਤਾਂ ਮੈਂ ਉਂਗਲ ਦਾ ਨਹੁੰ ਵੀ ਨਹੀਂ ਲਾਹੁਣ ਦਿੰਦਾ।
ਇਸ ਕੌਮ ਨੇ ਰਾਜ ਕੀਤਾ, ਇਸ ਕੌਮ ਨੂੰ ਬਾਜਾਂ ਵਾਲੇ ਨੇ ਥਾਪਿਆ, ਸਾਜਿਆ। ਜਿਹੜੇ ਜ਼ੁਲਮ ਤੇ ਜ਼ਾਲਮ ਦੇ ਅੱਗੇ ਦੋ ਸਿੰਘ ਹੀ, ਭਾਈ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਡਟ ਕੇ ਖਲੋ ਗਏ ਦੋ ਜਣੇ 100 ਮੁਗਲ ਦੇ ਅੱਗੇ। ਇਸ ਕਰਕੇ ਜਿਵੇਂ ਜਿਵੇਂ ਰੋਕਾਂਗੇ, ਉਵੇਂ ਉਵੇਂ ਜਿਹੜੀ ਬਗਾਵਤ ਹੈ ਉਹ ਵੱਧਦੀ ਜਾਂਦੀ ਹੈ। ਇੰਦਰਾ ਨੇ ਦਬਾਉਣ ਦਾ ਯਤਨ ਕੀਤਾ 84 ਵੇਲੇ, ਖਤਮ ਕਰ ਦਿਆਂਗੇ, ਜੋੜ ਮੇਲੇ ਤੇ ਜਾ ਕੇ ਅਟੈਕ ਕਰੋ, ਉਹ ਬਗਾਵਤ ਓਨੀ ਹੀ ਵਧੀ। ਸਿੱਖਾਂ ਨੂੰ, ਸਿੱਖੀ ਨੂੰ ਕੋਈ ਕੁਚਲ ਨਹੀਂ ਸਕਦਾ।